ਇਹ ਹੈ ਜੀ ਅਠਾਰ੍ਹਵੀਂ ਪੌੜੀ ਦੀ ਪਹਿਲੀ ਪੰਕਤੀ। ਇਹ ਅਸੰਖ ਵਾਲੀ ਦੂਸਰੀ ਪੌੜੀ ਹੈ ਜੀ। ਅਸੰਖ ਜਪ ਅਸੰਖ ਪਾਉ ਪਹਿਲਾਂ ਸੀ, ਅਸੰਖ ਮੂਰਖ ਅੰਧ ਘੋਰ, ਤੇ ਇਹ ਤੋਂ ਬਾਅਦ ਤੀਸਰੀ ਆਏਗੀ ਜੀ। ਇਹ ਦੂਸਰੀ ਪੌੜੀ ਹੈ ਜੀ ਅਸੰਖ ਵਾਲੀ। ਇਸ ਵਿੱਚ ਮਹਾਰਾਜ ਕਹਿੰਦੇ ਨੇ ਅਸੰਖ ਹੀ ਮੂਰਖ ਹਨ, ਅਸੰਖ ਮੂਰਖ ਅੰਧ ਘੋਰ। ਤੇ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਅਸੰਖ ਮੂਰਖ ਅੰਧ ਘੋਰ। ਜਿਵੇਂ ਆਪਾਂ ਪਿਛਲੀ ਪੌੜੀ ਵਿੱਚ ਦੇਖਿਆ ਤੇ ਸਮਝਿਆ ਕਿ ਜਿਹੜਾ ਮੂਰਖ ਦੇ ਬਾਅਦ ਜਾਂ ਜਿਹੜਾ ਕੌਮੇ ਤੋਂ ਬਾਅਦ ਆ ਜਾਂਦਾ ਹੈ ਉਹ ਡੈਫੀਨੇਸ਼ਨ ਹੁੰਦੀ ਹੈ ਜੀ। ਉਹ ਭਾਵ ਮੂਰਖ ਦੀ ਜਿਹੜੀ ਹੈ ਡੈਫੀਨੇਸ਼ਨ ਹੈ ਅੰਧ ਘੋਰ। ਮੂਰਖ ਕਿਹੜੇ ਨੇ ਜੀ? ਜਿਹੜੇ ਅੰਧ ਹੁੰਦਾ, ਘੁੱਪ ਹਨੇਰਾ, ਜਾਣੀ ਕਿ ਨਾ ਦਿਖਾਈ ਦੇਣ ਵਾਲਾ ਜਾਂ ਅਗਿਆਨ ਦਾ ਹਨੇਰਾ। ਘੋਰ ਹੁੰਦਾ ਹੈ ਜੀ ਇਹ ਵੀ ਭਿਆਨਕ ਹਨੇਰਾ, ਘੁੱਪ ਹਨੇਰਾ, ਬਹੁਤ ਜ਼ਿਆਦਾ ਹਨੇਰਾ, ਗਾੜਾ ਹਨੇਰਾ ਜੀ, ਅੰਧ ਘੋਰ। ਠੀਕ ਹੈ, ਸਿੱਧੀ ਜੀ ਸਿੰਪਲ ਗੱਲ ਹੈ। ਇੱਕ ਤਾਂ ਜੇ ਪਿਆਰ ਨਾਲ ਜਾਂ ਵਧੀਆ ਢੰਗ ਨਾਲ ਦੱਸਿਆ ਜਾਵੇ, ਕਿਹਾ ਜਾਵੇ ਤਾਂ ਜਿਹੜਾ ਮਨੁੱਖ ਅਗਿਆਨੀ ਹੈ ਜੀ, ਜਿਸ ਨੂੰ ਸਮਝ ਨਹੀਂ ਹੈ ਪ੍ਰਭੂ ਪਰਮਾਤਮਾ ਦੀ, ਜੋ ਇਸ ਦੁਨੀਆ ਦੇ ਘੁੱਪ ਵਿੱਚ ਫਸੇ ਹਨ, ਉਹ ਮੂਰਖ ਹਨ ਜੀ। ਪਰ ਆਮ ਆਪਾਂ ਜੇ ਕੋਈ ਗਲਤੀ ਕਰਦਾ ਹੈ, ਜੋ ਥੋੜ੍ਹਾ ਬੁੱਧੂ ਹੁੰਦਾ ਹੈ ਜਾਂ ਬੇਸਮਝ ਹੁੰਦਾ ਹੈ ਜਾਂ ਮੰਦਬੁੱਧੀ ਵਾਲਾ ਹੁੰਦਾ ਹੈ, ਆਪਾਂ ਉਸ ਨੂੰ ਮੂਰਖ ਆਖਦੇ ਹਾਂ ਜੀ। ਠੀਕ ਹੈ ਜੀ। Gurbani ਦੀਆਂ ਡੈਫੀਨੇਸ਼ਨਾਂ ਥੋੜ੍ਹੀਆਂ ਹਮੇਸ਼ਾ ਅਲੱਗ ਹੁੰਦੀਆਂ ਹਨ, ਪਰ ਅਸੀਂ ਆਪਣੇ ਹਿਸਾਬ ਨਾਲ ਦੇਖਣਾ ਜੀ। ਅਸੀਂ ਆਪਣੇ ਹਿਸਾਬ ਨਾਲ ਆਪਣੀ ਜੋ ਪ੍ਰਭੂ ਪਰਮਾਤਮਾ ਨੇ ਸਾਨੂੰ ਸੁਮੱਤ ਬਖਸ਼ੀ ਹੈ, ਸਾਨੂੰ ਅਕਲ ਬਖਸ਼ੀ ਹੈ, ਅਸੀਂ ਉਸ ਦੇ ਹਿਸਾਬ ਨਾਲ ਸਮਝਣਾ ਹੈ ਜੀ। ਠੀਕ ਹੈ। ਮੂਰਖ ਦੂਸਰੇ ਭਾਵ ਇਹ ਆ ਜਾਂਦੇ ਆ ਜੀ ਕਿ ਅਨੇਕਾਂ ਤਰ੍ਹਾਂ ਦੇ ਮੂਰਖ ਹਨ। ਇੱਕ ਤਾਂ ਜੀ ਅਨੇਕਾਂ ਹੀ ਅਣਗਿਣਤ ਹੀ ਮੂਰਖ ਹਨ, ਅਣਗਿਣਤ ਹੀ ਬੇਸਮਝ ਲੋਕ ਹਨ, ਮਨੁੱਖ ਹਨ, ਜੋ ਅਗਿਆਨ ਦੇ ਘੁੱਪ ਹਨੇਰੇ ਵਿੱਚ ਫਸੇ ਹੋਏ ਹਨ। ਠੀਕ ਹੈ ਜੀ। ਇੱਕ ਤਾਂ ਇਹ ਹੋ ਗਿਆ ਕਿ ਅਣਗਿਣਤ ਹੀ ਮਨੁੱਖ ਹਨ। ਆਪਾਂ ਅਸੰਖ ਦੇ ਪਿਛਲੀ ਪੌੜੀ ਵਿੱਚ ਵੀ ਦੋ ਤਰ੍ਹਾਂ ਦੇ ਅਰਥ ਕੱਢੇ ਸਨ ਜੀ। ਇਹ ਤੁਹਾਡੀ ਮਰਜ਼ੀ ਹੈ, ਤੁਹਾਡੇ ਮਨ ਦੀ ਮਰਜ਼ੀ ਹੈ, ਤੁਹਾਡੇ ਦਿਮਾਗ ਦੀ ਮਰਜ਼ੀ ਹੈ, ਤੁਹਾਡੀ ਆਪਣੀ ਸੁਰਤ ਦੀ ਸਮਝ ਹੈ ਜੀ ਕਿ ਕਿਹੜੇ ਅਰਥ ਵਧੀਆ ਢੁੱਕਦੇ ਨੇ। ਮੇਰੇ ਹਿਸਾਬ ਨਾਲ ਦੋਨੇ ਅਰਥ ਹੀ ਲੈ ਕੇ ਚੱਲੀਏ, ਦੋਨੇ ਹੀ ਬਹੁਤ ਵਧੀਆ ਨੇ, ਦੋਨਾਂ ਦੇ ਅਰਥ ਇੱਕ ਸਮਾਨ ਨਿਕਲਦੇ ਨੇ ਜੀ, ਸਿਰਫ ਇੱਕ ਸਮਝਣ ਦਾ ਤਰੀਕਾ ਹੈ। ਇੱਕ ਤਾਂ ਇਹ ਹੈ ਜੀ ਅਸੰਖ ਤਰ੍ਹਾਂ ਦੇ ਮੂਰਖ ਹਨ। ਠੀਕ ਹੈ ਜੀ, ਕਿ ਮੂਰਖਾਂ ਦੀ ਇੱਕ ਸ਼੍ਰੇਣੀ ਨਹੀਂ ਹੈ, ਅਸੰਖ ਤਰ੍ਹਾਂ ਦੀ ਹੈ, ਜਿਹੜੇ ਦੁਨੀਆ ਦੇ ਇਸ ਘੁੱਪ ਹਨੇਰੇ ਵਿੱਚ ਭਾਵ ਅੰਧਘੋਰ ਵਿੱਚ ਫਸੇ ਹੋਏ ਹਨ। ਠੀਕ ਹੈ ਜੀ। ਦੂਸਰਾ ਜੀ ਅਣਗਿਣਤ ਹੀ ਮਨੁੱਖ ਹਨ ਜੋ ਅਗਿਆਨੀ ਹਨ, ਠੀਕ ਹੈ ਜੀ, ਜੋ ਅਗਿਆਨ ਦੇ ਘੁੱਪ ਹਨੇਰੇ ਵਿੱਚ ਫਸੇ ਹਨ। ਬੜੀ ਸਮਾਨਤਾ ਹੈ ਜੀ ਅਰਥਾਂ ਵਿੱਚ, ਪਰ ਫਿਰ ਵੀ ਬੜੇ ਸਿੱਧੇ ਸਾਦੇ ਸਿੰਪਲ ਜਿਹੇ ਅਰਥ ਹਨ ਜੀ। ਅਸੰਖ ਮੂਰਖ ਅੰਧ ਘੋਰ। ਤੇ ਅਸੀਂ ਵੀ ਆਪਣੇ ਮਨ ਵਿੱਚ ਝਾਤੀ ਮਾਰੀਏ ਜੀ, ਮਨ ਵਿੱਚ ਦੇਖੀਏ ਕਿ ਕਿਤੇ ਅਸੀਂ ਵੀ ਦੁਨਿਆਵੀ ਦੇ ਘੁੱਪ ਹਨੇਰੇ ਵਿੱਚ ਤਾਂ ਨਹੀਂ ਫਸੇ ਹੋਏ। ਜੇ ਫਸੇ ਹੋਏ ਹਾਂ ਜੀ, ਚਲੋ ਅੱਜ ਤੋਂ ਹੀ ਪ੍ਰਣ ਕਰਦੇ ਹਾਂ ਕਿ ਉਸ ਪ੍ਰਭੂ ਪਰਮਾਤਮਾ ਦਾ ਨਾਮ ਜਪੀਏ, ਜਿ ਬਹੁਤਾ ਨਹੀਂ ਤਾਂ ਥੋੜ੍ਹਾ ਸ਼ੁਰੂਆਤ ਤਾਂ ਕਰੀਏ, ਕੋਸ਼ਿਸ਼ ਕਰੋ, ਸ਼ੁਰੂਆਤ ਕਰੋ ਆਪਣੇ ਮਨ ਵਿੱਚ ਹੀ। ਆਪਾਂ ਸ਼ੁਰੂ ਤੋਂ ਪੜ੍ਹਦੇ ਆਏ ਹਾਂ, ਦੂਸਰੀ ਪੌੜੀ ਵਿੱਚ, ਤੀਸਰੀ ਪੌੜੀ ਵਿੱਚ, ਪੰਜਵੀਂ ਪੌੜੀ ਵਿੱਚ, ਫਿਰ ਸੱਤ ਤੋਂ ਗਿਆਰ੍ਹਵੀਂ ਪੌੜੀ ਸੁਣੀਏ, ਫਿਰ ਬਾਰ੍ਹਾਂ ਤੋਂ ਪੰਦਰ੍ਹਵੀਂ ਮੰਨੀਏ। ਠੀਕ ਹੈ ਕਿ ਪ੍ਰਭੂ ਪਰਮਾਤਮਾ ਦੇ ਨਾਲ ਸੁਰਤ ਹੀ ਲਾਉਣੀ ਹੈ। ਸੁਰਤ ਲਾਉਣਾ ਨਾਮ ਜਪਣਾ ਹੈ, ਸੁਰਤ ਲਾਉਣਾ ਜਿਹੜਾ ਹੈ ਉਹੀ ਤੁਹਾਡਾ ਸਿਮਰਨ ਹੈ, ਉਸ ਦਾ ਸ਼ੁਕਰਾਨਾ ਕਰਨਾ ਤੁਹਾਡਾ ਸਿਮਰਨ ਹੈ। ਠੀਕ ਹੈ ਜੀ, ਆਓ ਕੋਸ਼ਿਸ਼ ਕਰੀਏ, ਜੇ ਆਪਣੇ ਮਨਾਂ 'ਚ ਝਾਤੀ ਮਾਰੀਏ ਤੇ ਸ਼ੁਰੂਆਤ ਕਰੀਏ ਉਸ ਪ੍ਰਭੂ ਪਰਮਾਤਮਾ ਨੂੰ ਯਾਦ ਕਰਨ ਦੀ, ਉਸ ਦੇ ਨਾਮ ਲੈਣ ਦੀ। ਆਓ ਅੱਗੇ ਦੇਖੀਏ ਜੀ ਕਿ ਗੁਰੂ ਮਹਾਰਾਜ ਸਾਨੂੰ ਅਗਲੀ ਪੰਕਤੀ ਵਿੱਚ ਕੀ ਸੁਨੇਹਾ ਦਿੰਦੇ ਹਨ ਜੀ।